ਹਾਂ, ਤੂੰ ਫੇਰ ਮੇਰੇ ਮਗਰ ਮਗਰ ਹੀ ਤੁਰਿਆ ਆਉਣਾ ਇੱਥੇ, ਕੀ ਗੱਲ ਆ? ਜਾ ਬਾਹਰੋਂ ਖਾ ਆ ਜਾ ਕੇ ਹੁਣ।
ਮੈਨੂੰ ਤਾਂ ਲੱਗਦਾ ਮੰਮੀ ਤੁਸੀਂ ਗੁੱਸਾ ਕਰ ਗਏ ਜੀ ਮੇਰੀ ਗੱਲ।
ਤੇ ਕਰਨਾ ਹੀ ਆ ਗੁੱਸਾ, ਤੂੰ ਗੱਲਾਂ ਇਹੋ ਜਿਹੀਆਂ ਕਰਦਾ ਤੇ।
ਯਾਰ ਮੇਰੀ ਗੱਲ ਸੁਣੋ, ਤੁਸੀਂ ਆ ਮੇਰੇ ਕੱਪੜੇ ਵੇਖ ਲਓ ਹੁਣ, ਆ ਸ਼ਰਟ ਮੇਰੀ ਚੰਗੀ ਤਰ੍ਹਾਂ ਪ੍ਰੈਸ ਨਹੀਂ ਹੋਈ, ਪੈਂਟ ਮੈਂ ਕੋਈ ਪਾਈ ਆ, ਸ਼ਰਟ ਮੈਂ ਕੋਈ ਪਾਈ ਆ, ਮੇਰਾ ਤਾਂ ਜਲੂਸ ਨਿਕਲਿਆ ਪਿਆ। ਸਾਰਾ ਕੁਝ ਉਹਨੂੰ ਪਤਾ ਹੁੰਦਾ ਸੀ, ਉਹਨੂੰ ਇਹ ਵੀ ਪਤਾ ਹੁੰਦਾ ਸੀ ਕਿ ਬੂਟ ਕਿਹੜੇ ਪਾਉਣੇ ਆ, ਅੱਜ ਇਹਨੇ ਪੈਂਟ ਕਿਹੜੀ ਪਾਉਣੀ ਆ, ਤੇ ਪੈਂਟ ਦੇ ਨਾਲ ਮੈਚ ਕਰਕੇ ਸ਼ਰਟ ਕੱਢ ਲੈਂਦੀ ਹੁੰਦੀ, ਉਹਦੇ ਨਾਲ ਘੜੀ, ਫਿਰ ਮੇਰੀਆਂ ਐਨਕਾਂ, ਸਾਰਾ ਕੁਝ ਉਹ ਕਰਦੀ ਹੁੰਦੀ ਆ। ਹੁਣ ਮੈਨੂੰ ਤਾਂ ਬੂਟਾਂ ਦਾ ਪਤਾ ਨਹੀਂ ਲੱਗਣ ਡਿਆ ਵੀ ਮੈਂ ਕਿਹੜੇ ਪਾਉਣੇ ਆ। ਆ ਚੱਪਲਾਂ ਪਾ ਕੇ ਘੁੰਮਣ ਡਿਆ ਮੈਂ ਇੱਥੇ ਘਰ ਦੇ ਵਿੱਚ।
ਅੱਛਾ।
ਮੈਂ ਤਾਂ ਕਦੇ ਚੱਪਲਾਂ ਨਹੀਂ ਪਾਈਆਂ।
ਠੀਕ ਹੈ, ਠੀਕ ਹੈ।
ਨਾਲੇ ਇੱਕ ਗੱਲ ਆ, ਉਹਨੂੰ ਇਹ ਸਭ ਕਿੱਦਾਂ ਪਤਾ ਮੈਚਿੰਗ ਮੁਚਿੰਗ ਮੇਰੇ ਕੋਲ? ਚੱਲ ਪਤਾ ਵੀ ਹੋਊ, ਤੁਸੀਂ ਦੱਸਿਆ ਸਾਰਾ ਕੁਝ ਵੀ ਚੱਲ ਉਹਨੂੰ ਪਤਾ ਹੈ ਸਾਰਾ ਕੁਝ। ਤੇ ਮੇਰੀ ਇੱਕ ਗੱਲ ਹੋਰ ਸੁਣੋ, ਮੈਂ ਵੇਲੋ ਉੱਥੇ ਵੀ ਕਿਹਾ ਵੀ ਤੁਹਾਡੇ ਦਿਮਾਗ 'ਚ ਨੁਕਸ ਪੈ ਗਿਆ ਹੈ। ਤੁਹਾਨੂੰ ਪਤਾ ਮਾਹੌਲ ਚਾਲ ਕਿੱਦਾਂ ਦਾ ਚੱਲਣ ਡਿਆ? ਪਿੰਡਾਂ ਦੇ ਵਿੱਚ ਤੇ ਬੁਰਾ ਹਾਲ ਹੋਇਆ ਪਿਆ, ਪਾਣੀ ਆਇਆ ਪਿਆ ਗੋਡੇ ਗੋਡੇ, ਸਾਰੇ ਇੱਕ ਥਾਂ ਤੇ ਪਾਣੀ ਆਇਆ ਤੇ ਤੁਸੀਂ ਪਿੰਡ ਤੋਰਤਾ ਉਹਨੂੰ। ਉਹਨੂੰ ਨਾ ਇਦਾਂ ਕਰੋ, ਫੋਨ ਕਰਕੇ ਤੇ ਉਹਨੂੰ ਬੁਲਾ ਲਓ ਇੱਥੇ, ਨਾਲੇ ਉਹਨੂੰ ਕਹੋ ਦਾਦੀ ਤੇਰੀ, ਮਾਮੀ, ਮੰਮੀ ਮੁੰਮੀ ਜੋ ਸਾਰੇ ਇੱਥੇ ਲੈ ਆਵੇ ਸਾਡੇ ਘਰੇ ਤੇ ਇੱਥੇ ਆ ਕੇ ਰਹਿ ਲੈ। ਨਾਲੇ ਉਹਨੂੰ ਫੋਨ ਕਰਕੇ ਪੁੱਛੋ ਵੀ ਮੇਰੇ ਬੂਟ ਬਾਟ ਕਿੱਥੇ ਆ, ਮੇਰੇ ਕੱਪੜੇ ਕਿੱਦਾਂ ਦੇ, ਦੱਸ ਫੋਨ ਤੇ ਦੱਸ ਦੂਗੀ ਮੈਨੂੰ ਵੀ ਕਿੱਦਾਂ ਦੀ ਮੈਚਿੰਗ ਕਰਕੇ ਪਾਓ ਤੁਸੀਂ।
ਮੇਰੀ ਸੁਣ ਗੱਲ, ਉਹ ਕੋਈ ਕੰਮ ਵਾਲੀ ਨਹੀਂ ਇੱਥੇ ਆਈ ਵੀ ਜਿਹੜਾ ਉਹਨੂੰ ਕੰਮ ਵਾਸਤੇ ਮੈਂ ਫੋਨ ਕਰਾਂ।
ਓ ਮੰਮੀ।
ਤੈਨੂੰ ਮੇਰਾ ਕੀਤਾ ਨਹੀਂ ਨਾ ਪਸੰਦ ਆਉਂਦਾ ਤੇ ਤੂੰ ਆਪ ਕਰ ਲਿਆ ਕਰ।
ਯਾਰ ਮੇਰੀ ਗੱਲ
ਤੈਨੂੰ ਤਾਂ ਪਤਾ ਨਾ ਕਿਹੜੀ ਮੈਚਿੰਗ ਕਰਨੀ ਤੇ ਕਿਹੜੀ ਨਹੀਂ ਕਰਨੀ।
ਮੈਨੂੰ ਜੇ ਪਤਾ ਹੁੰਦਾ ਤੇ ਮੈਂ ਕਿਉਂ ਆਹ ਰੰਗ ਬਰੰਗਾ ਬਣ ਕੇ ਘੁੰਮਣ ਡਿਆ ਹੋਣਾ ਸੀ?
ਆਪੇ ਪ੍ਰੈਸ ਕਰਿਆ ਕਰ ਕੱਪੜੇ, ਮੈਂ ਵੀ ਨਹੀਂ ਕਰਿਆ ਕਰਨੇ ਹੁਣ।
ਤਾਂ ਮੈਨੂੰ ਇਸ ਚੀਜ਼ ਦੀ ਜਾਂਚ ਹੁੰਦੀ ਤੇ ਘਾਟਾ ਹੀ ਕਿਸੇ ਗੱਲ ਦਾ, ਤਾਂ ਹੀ ਤੇ ਮੈਂ ਕਹਿਣਾ ਉਹਨੂੰ ਬੁਲਾ ਲਓ, ਤੁਸੀਂ ਤੇ ਬੁਲਾਉਂਦੇ ਨਹੀਂ ਜੇ। ਤੁਹਾਨੂੰ ਆ ਕਿੱਡਾ ਬੁਰਾ ਨਹੀਂ ਲੱਗਣ ਡਿਆ ਮੈਂ ਚੱਪਲਾਂ 'ਚ ਤੁਰਿਆ ਫਿਰਨ ਡਿਆ? ਅੱਗੇ ਮੈਂ ਕਿੱਡੇ ਸੋਹਣੇ ਸ਼ੂ ਪਾਏ ਹੁੰਦੇ।
ਹਾਂ, ਮੈਨੂੰ ਤੇ ਬੜਾ ਸੋਹਣਾ ਲੱਗਣ ਡਿਆ ਏਦਾਂ।
ਉਹ ਇੱਥੋਂ ਤੱਕ ਉਹ ਤੇ ਮੇਰੇ ਸੌਕਸ ਵੀ ਜਿਹੜੇ ਆ ਕੱਪੜੇ ਨਾਲ ਦੀਆਂ ਕੱਢ ਕੇ ਦਿੰਦੀ ਹੁੰਦੀ ਸੀ ਵੀ ਆਹ ਪਾਓ ਤੁਸੀਂ, ਤੇ ਤੁਹਾਨੂੰ ਤੇ ਕੁਝ ਪਤਾ ਹੀ ਨਹੀਂ, ਤੁਸੀਂ ਪੁਰਾਣੇ ਜ਼ਮਾਨੇ ਦੀ ਬੁੱਢੀ, ਮੈਂ ਸਿੱਧੀ ਗੱਲ ਕਰਨਾ।
ਮੈਂ ਤਾਂ ਹੀ ਕਿਹਾ, ਮੈਂ ਤੇ ਹੁਣ ਬੁੱਢੀ ਹੋ ਗਈ ਆ, ਤੇ ਤੂੰ ਕਰਾ ਲਾ ਵਿਆਹ।
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ।
ਵਿਆਹ ਕਰ ਤੇਰੇ ਤੇ ਵਹੁਟੀ ਆਊਗੀ ਤੇ ਆਪੇ ਤੇਰੀਆਂ ਮੈਚਿੰਗਾਂ ਵੀ
ਮੈਂ ਨਹੀਂ ਵਿਆਹ ਕਰਾਉਣਾ, ਮੈਂ ਕੀ ਕਰਨ ਨੂੰ ਵਿਆਹ ਕਰਾਵਾਂ ਜਦੋਂ ਉਹ ਹੈਗੀ ਆ।
ਉਹ ਹੈਗੀ ਕੀ ਮਤਲਬ?
ਆ ਤੁਹਾਨੂੰ ਮੈਂ ਉੱਥੇ ਵੀ ਕਿਹਾ ਸੀ ਨਾ ਵੀ ਕੰਮ ਕੁਮ ਕਰਨ ਨੂੰ।
ਅੱਛਾ, ਉਹ ਕੰਮ ਵਾਲੀ ਆ? ਉਹ ਪੜ੍ਹੀ ਲਿਖੀ ਆ, ਚੰਗੇ ਘਰ ਦੀ, ਕੋਈ ਮਾੜੇ ਘਰ ਦੀ ਨਹੀਂ ਕਿ ਆ ਕੇ ਸਾਡੇ ਘਰ ਦਾ ਕੰਮ ਕਰੇ।
ਯਾਰ ਓਹੋ ਮੰਮੀ, ਕੰਮ ਕਰਨ ਨੂੰ ਨਹੀਂ, ਇਸ ਕਰਨ ਨੂੰ, ਧਿਆਨ ਰੱਖਣ ਨੂੰ ਆਪਣਾ, ਸਾਰਿਆਂ ਦੇ ਧਿਆਨ ਰੱਖਦੀ ਆ ਉਹ। ਹੁਣ ਮੈਂ ਜਦੋਂ ਕਿਤੇ ਚਲ ਜਾਂਦਾ ਬਾਹਰ, ਤੁਹਾਡਾ ਤੇ ਮਗਰੋਂ ਧਿਆਨ ਰੱਖਦੀ ਸੀ। ਹੁਣ ਤੁਹਾਡੇ ਨਾਲ ਕਿਹੜਾ ਇੱਥੇ ਰਹੂਗਾ, ਕੌਣ ਧਿਆਨ ਰੱਖੂਗਾ ਇੱਥੇ?
ਕੋਈ ਨਹੀਂ, ਮੈਂ ਆਪਣਾ ਧਿਆਨ ਆਪੇ ਰੱਖ ਲੈਂਦੀ। ਤੈਨੂੰ ਜਿਹੜੀਆਂ ਗੱਲਾਂ ਆਉਂਦੀਆਂ ਨਾ ਬਹੁਤੀਆਂ, ਬਹਿ ਜਾ ਅਰਮਾਨ ਨਾਲ, ਉਹਨੇ ਨਹੀਂ ਹੁਣ ਆਉਣਾ, ਉਹ ਚਲੀ ਗਈ ਆਪਣੇ ਘਰ। ਤੇਰੇ ਕਰਕੇ ਤੇ ਉਹਨੂੰ ਮੈਂ ਘੱਲਿਆ ਵਾ, ਨਹੀਂ ਤੇ ਤੂੰ ਉਹਨਾਂ ਨਾਲ ਲੜਾਈ ਲਾਈ ਰੱਖਦਾ, ਕਦੀ ਕਹਿਣਾ ਤੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਕਦੀ ਤੂੰ ਕਹਿਣਾ ਤੂੰ ਮੇਰੀ ਮੰਮੀ ਨੂੰ ਮੰਮੀ ਕਿਉਂ ਕਹਿੰਨੀ ਆ, ਇਹ ਉਹ, ਤੂੰ ਨਿੱਤ ਤੇ ਉਹਦੇ ਨਾਲ ਕਲੇਸ਼ ਰੱਖਦਾ ਹਾਂ। ਫਿਰ ਉਹਨੂੰ ਮੈਂ ਘਲਾਤਾ, ਮੈਂ ਕਿਹਾ ਜਾ ਪੁੱਤ, ਐਵੇਂ ਸਾਡੇ ਘਰ ਲੜਾਈ ਪੈਂਦੀ ਤੇਰੇ ਕਰਕੇ ਤੇ ਕੀ ਫਾਇਦਾ ਫਿਰ।
ਲੈ ਮੰਮੀ, ਮੇਰੀ ਗੱਲ ਸੁਣੋ, ਤੇ ਉਦੋਂ ਦੀ ਗੱਲ ਆ ਨਾ, ਹੁਣ ਥੋੜਾ ਉਹਦੇ ਨਾਲ ਮੈਂ ਲੜਦਾ।
ਆਹੋ, ਹੁਣ ਤਾਂ ਤੈਨੂੰ ਉਹਦੀ ਰੋਟੀ ਬੜੀ ਪਸੰਦ ਆਉਂਦੀ ਆ, ਹੁਣ ਤਾਂ ਤੈਨੂੰ ਯਾਦ ਆਉਂਦੀ, ਹੁਣ ਤਾਂ ਤੈਨੂੰ ਮਾਂ ਦੇ ਹੱਥ ਦੀ ਨੀ ਚੰਗੀ ਲੱਗਦੀ। ਉਦੋਂ ਤੂੰ ਕਹਿੰਦਾ ਤੂੰ ਕਿਉਂ ਰੋਟੀ ਬਣਾਉਣੀ ਆ, ਮੇਰੀ ਮੰਮੀ ਬਣਾਵੇ, ਤੂੰ ਕਿਉਂ ਸਾਡੀ ਰਸੋਈ 'ਚ ਵੜਦੀ ਆ?
ਤੇ ਯਾਰ ਮੈਂ ਤੇ ਤਾਂ ਕਹਿਣ ਡਿਆ ਵੀ ਤੁਹਾਡਾ ਧਿਆਨ ਰੱਖਿਓ, ਆਪਣੇ ਵਾਸਤੇ ਥੋੜਾ ਬੁਲਾਉਣ ਡਿਆ ਮੈਂ ਉਹਨੂੰ।
ਮੈਂ ਤੇਰਾ ਵੀ ਤੇ ਆਪਣਾ ਵੀ ਧਿਆਨ ਰੱਖਣ ਵਾਸਤੇ ਨਾ ਹੁਣ ਇੱਕ ਲੈ ਹੀ ਆਉਣੀ, ਵੇਖੀਂ।
ਕੀ ਲੈ ਆਉਣੀ?
ਨੂੰਹ ਰਾਣੀ, ਹੋਰ ਕੀ।
ਲੈ, ਐਵੇਂ ਲੈ ਆਉਣੀ? ਨਾਲੇ ਤੁਹਾਨੂੰ ਕੀ ਪਤਾ ਅਗਲੀ ਬਗਾਨੀ ਕੁੜੀ ਕਿੱਦਾਂ ਦੀ ਹੋਊਗੀ। ਕੱਲ ਨੂੰ ਤੁਹਾਨੂੰ ਕੁਝ ਸੰਘਾ ਦੇ, ਤੁਸੀਂ ਇੱਥੇ ਮੁੜ ਕੇ ਬੱਸ ਲੇਟੇ ਹੋਵੋ, ਚਲੋ ਜੀ ਮਾਤਾ ਮੇਰੀ ਸਮਾਪਤ, ਕੰਮ ਖਤਮ।
ਆਹੋ, ਹੁਣ ਤੂੰ ਮੇਰੀ ਮੌਤ ਹੀ ਭਾਲਦਾ ਵਾ।
ਤੇ ਇਧਰੋਂ ਮੈਨੂੰ ਕੁਝ ਸੰਘਾ ਦੇ, ਮੈਨੂੰ ਕੁਝ ਹੋ ਜੇ, ਤੇ ਆਪ ਸਾਰੀ ਜਾਇਦਾਦ ਸਾਂਭ ਲੇ। ਮੈਂ ਤੇ ਤਾਂ ਕਹਿਣ ਡਿਆ ਵੀ ਉਹ ਤਾਂ ਲਿਆਓ ਵੀ ਉਹ ਭੇਤੀ ਆ ਆਪਣੀ। ਵੇਖੋ, ਮੇਰੀ ਗੱਲ ਸੁਣੋ।
ਮੇਰੀ ਸੁਣ।
ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਉਹ, ਤੁਸੀਂ ਉਹਨੂੰ ਚੰਗੀ ਤਰ੍ਹਾਂ ਜਾਣਦੇ, ਮੈਂ ਚੰਗੀ ਤਰ੍ਹਾਂ ਜਾਣਦਾ। ਨਾਲੇ ਤੁਹਾਡਾ ਖਿਆਲ ਰੱਖੂਗੀ, ਨਾਲੇ ਮੇਰਾ ਥੋੜਾ ਬਹੁਤਾ ਖਿਆਲ ਰੱਖ ਲੂਗੀ ਉਹ, ਮੈਨੂੰ ਵੀ ਜਾਣਦੀ ਆ।
ਕੋਈ ਨਹੀਂ, ਮੇਰੀ ਸੁਣ ਗੱਲ, ਹੁਣ ਵੀ ਜਿਹੜੀ ਆਪਾਂ ਲਿਆਵਾਂਗੇ ਨਾ, ਆਪਾਂ ਭੇਤੀ ਲਿਆਵਾਂਗੇ ਕੋਈ, ਉਹਨੂੰ ਤੇ ਨਹੀਂ ਲਿਆਉਣਾ ਹੁਣ ਆਪਾਂ। ਉਹਦੀ ਤੇ ਤੂੰ ਬੇਇੱਜ਼ਤੀ ਬੜੀ ਕੀਤੀ, ਉਹਨੇ ਤੇ ਕਦੀ ਨਹੀਂ ਮੰਨਣਾ ਹੁਣ ਤੇਰੇ ਨਾਲ ਵਿਆਹ ਕਰਾਉਣ ਲਈ।
ਭੇਤੀ ਤੇ ਐਂ ਕਹਿਣ ਜਿੱਦਾਂ ਬਗਾਨੀ ਕੁੜੀ ਲਿਆ ਕੇ ਪਾਲੀ ਹੁੰਦੀ ਇੱਥੇ ਤੁਸੀਂ। ਉਹ ਜਿਹੜੀ ਘਰੇ ਹੈਗੀ, ਮੈਂ ਉਹਦੀ ਗੱਲ ਕਰਨ ਡਿਆ ਆ।
ਆਪਾਂ ਕੋਈ ਰਿਸ਼ਤੇਦਾਰੀ ਚੋਂ ਹੀ ਲਿਆਵਾਂਗੇ, ਜਾਣ ਪਛਾਣ ਵਾਲੀ ਲਿਆਵਾਂਗੇ, ਜਿਹੜੀ ਸਾਨੂੰ ਮਾਰੂਗੀ ਨਹੀਂ, ਸਾਡੇ ਨਾਲ ਪਿਆਰ ਨਾਲ ਰਹੂਗੀ।
ਉਹ ਤੇ ਕਿਸੇ ਰਿਸ਼ਤੇਦਾਰ ਨੇ ਸਾਨੂੰ ਪੁੱਛਿਆ ਨਹੀਂ, ਏਦਾਂ ਕੁੜੀ ਦੇ ਦੂੰ ਆ।
ਕੋਈ ਨਹੀਂ, ਬਥੇਰੀਆਂ ਮੇਰੀਆਂ ਹੋਰ ਵੀ ਸਹੇਲੀਆਂ ਹੈਗੀਆਂ, ਸ਼ੰਮੀ ਭੈਣ ਜੀ ਨੂੰ ਕਵਾਂਗੇ ਕੋਈ ਆਪਣੇ ਰਿਸ਼ਤੇਦਾਰੀ ਚੋਂ ਲੱਭ ਦੇ।
ਰਹਿਣ ਦੋ, ਆਂਟੀ ਨੂੰ ਮੈਂ ਕਹਿ ਦੇਣਾ ਵੀ ਆਂਟੀ, ਮੈਂ ਵਿਆਹ ਨਹੀਂ ਕਰਾਉਣਾ, ਤੁਸੀਂ ਏਦਾਂ ਕਰੋ, ਉਹਨੂੰ ਲੈ ਆਓ ਸਿਮਰਤ ਨੂੰ ਇੱਥੇ।
ਉਹਨੇ ਨਹੀਂ ਆਉਣਾ, ਇਹ ਤੂੰ ਭੁੱਲ ਜਾ।
ਮੰਮੀ, ਤੁਸੀਂ ਤੇ ਐਵੇਂ ਲੜੀ ਜਾਂਦੇ ਮੇਰੇ ਨਾਲ, ਤੁਸੀਂ ਮੇਰੀ ਗੱਲ ਹੀ ਨਹੀਂ ਸਮਝਣ ਡੇ। ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਆ ਕਿ ਉਹਨੂੰ ਲੈ ਆਓ, ਮੈਂ ਨਾ ਇੱਥੋਂ ਸ਼ਹਿਰੋਂ ਬਾਹਰ ਜਾਣਾ ਹੈ ਚਾਰ ਕੁ ਦਿਨਾਂ ਲਈ, ਤਾਂ ਕਰਕੇ ਕਹਿਣ ਡਿਆ ਵੀ ਉਹ ਆਊਗੀ ਤੇ ਮਗਰੋਂ ਤੁਹਾਡਾ ਧਿਆਨ ਰੱਖੂਗੀ। ਕਿਉਂ ਨਹੀਂ ਸਮਝਦੇ ਤੁਸੀਂ ਮੇਰੀ ਗੱਲ ਨੂੰ? ਸਮਝਿਆ ਕਰੋ।
ਮੈਂ ਆਪਣਾ ਧਿਆਨ ਆਪੇ ਰੱਖ ਲੂੰਗੀ, ਸ਼ੰਮੀ ਭੈਣ ਜੀ ਹੈਗੇ ਲਾਗੇ, ਮੈਂ ਉਹਨਾਂ ਨੂੰ ਸੱਦ ਲਿਆ ਕਰੂੰਗੀ।
ਲੈ, ਸ਼ੰਮੀ ਭੈਣ ਜੀ ਕੀ ਕਰਨਗੇ ਉੱਥੇ ਤੁਹਾਡੀ? ਉਹਨਾਂ ਆਪਣੇ ਘਰ ਵੇਖਣਾ ਕਿ ਤੁਹਾਡੇ ਵੱਲ ਆਉਣਗੇ?
ਆ ਜਾਂਦੇ ਹੁੰਦੇ ਉਹ ਮੇਰੇ ਕਹੇ ਤੇ।
ਆ ਰਾਤ ਦੇ ਜਿੱਦਾਂ ਤੁਹਾਡੇ ਨਾਲ ਰਹਿ ਲੈਣਾ ਆ ਕੇ ਉਹਨਾਂ ਨੇ।
ਫੇਰ ਦੱਸ ਹੁਣ ਤੂੰ ਕੀ ਕਰਾਂ ਫਿਰ ਮੈਂ? ਮੈਂ ਰਹਿ ਲੂੰ, ਕੱਲੀ ਰਹਿ ਲੂੰ, ਕੋਈ ਗੱਲ ਨਹੀਂ। ਤੇਰੇ ਤੇ ਨਾ ਆ ਚੋਂਚਲੇ ਜਿਹੇ ਨਾ ਖਤਮ ਹੀ ਨਹੀਂ ਹੋਣੇ, ਮੈਨੂੰ ਬਥੇਰੇ ਕੰਮ ਆ, ਤੂੰ ਤੇ ਵਿਹਲਾ ਵਾ।
ਮਾਤਾ, ਇੱਥੇ ਬਹੀਂ, ਬਹੀਂ ਮਾੜਾ ਜਿਹਾ। ਹੱਥ ਪਰੇ ਕਰੀ, ਹੱਥ ਪਰੇ ਕਰੀ।
ਹੁਣ ਕੀ ਹੋਇਆ ਵਾ? ਕੀ ਹੋਇਆ ਹੁਣ? ਲੈ।
ਆਈ, ਨਾ ਹੀ ਮੈਂ ਉੱਠਣ ਦੇਣਾ ਈ ਤੇ ਨਾ ਹੀ ਮੈਂ ਉੱਠਣਾ ਈ। ਹੁਣ ਬੰਦਿਆਂ ਵਾਂਗੂ ਦੱਸ ਦੋ ਉਹਦਾ ਐਡਰੈਸ ਕੀ ਹੈ।
ਨਹੀਂ ਦੱਸਣਾ ਮੈਂ।
ਕਿਉਂ ਨਹੀਂ ਦੱਸਣਾ? ਵੇਖ ਲੋ, ਇਹ ਚ ਤੁਹਾਡੀ ਮਰਜ਼ੀ ਆ, ਮੈਨੂੰ ਕੀ ਆ। ਨਾ ਮੈਂ ਉੱਠਣਾ, ਨਾ ਮੈਂ ਉੱਠਣ ਦੇਣਾ, ਨਾ ਮੈਂ ਆਪ ਖਾਣਾ ਕੁਝ, ਨਾ ਮੈਂ ਤੁਹਾਨੂੰ ਖਾਣ ਦੇਣਾ। ਇਹਦਾ ਕਰਕੇ ਤੁਸੀਂ ਆਪ ਸੋਚੋ ਹੁਣ ਕੀ ਕਰਨਾ।
ਫਿਰ ਮੈਨੂੰ ਇਹ ਦੱਸ ਦੇ, ਤੂੰ ਐਡਰੈਸ ਪੁੱਛ ਕੇ ਕਰਨਾ ਕੀ ਆ?
ਲੈ, ਮੈਂ ਉਹਨੂੰ ਲੈ ਕੇ ਆਉਂਗਾ ਤੇ ਤੁਹਾਡਾ ਧਿਆਨ ਰੱਖਣ ਵਾਸਤੇ। ਉਹਦੀ ਦਾਦੀ, ਮਾਮੀ ਸਾਰੇ ਲੈ ਆਉਣੇ ਮੈਂ, ਵੇਖਿਓ।
ਆਹੋ, ਇੱਥੇ ਰਾਸ਼ਨ ਸਟਾਇਆ ਨਾ ਮੈਂ 4-5 ਮਹੀਨੇ ਦਾ, ਉਹਨਾਂ ਨੇ ਇੱਕੋ ਮਹੀਨੇ ਚ ਹੀ ਮੁਕਾ ਜਾਣਾ।
ਉਹ ਫਿਰ ਉਹਨੂੰ ਕੱਲੀ ਨੂੰ ਲੈ ਆਉਂਗਾ, ਤੁਸੀਂ ਐਡਰੈਸ ਤੇ ਦੇ ਦਿਓ।
ਫਿਰ ਮੈਨੂੰ ਇਹ ਦੱਸ, ਜੋ ਮੈਂ ਆਪਣੇ ਮਨ 'ਚ ਸੋਚਣੀ ਸੱਚ ਆ?
ਮੈਨੂੰ ਕੀ ਪਤਾ ਤੁਸੀਂ ਕੀ ਸੋਚਣ ਦੇ, ਤੁਹਾਡੇ ਮਨ 'ਚ ਕਈ ਕੁਝ ਚੱਲਦਾ। ਤੁਸੀਂ ਏਦਾਂ ਕਰੋ, ਐਡਰੈਸ ਦਿਓ, ਨਹੀਂ ਤਾਂ ਉਹਨੂੰ ਫੋਨ ਕਰੋ, ਉਹਨੂੰ ਕਹ ਅੱਧ ਰਾਹ ਤੇ ਆ ਜਾ, ਮੈਂ ਤੈਨੂੰ ਲੈਣ ਆ ਜਾਊਂਗਾ। ਨਾਲੇ ਤੁਹਾਨੂੰ ਪਤਾ ਮੈਨੂੰ ਫੋਰ ਵੀਲਰ ਚਲਾਉਣੀ ਨਹੀਂ ਆਉਂਦੀ, ਗੱਡੀ ਆਪਾਂ ਨੂੰ ਚਲਾਉਣੀ ਨਹੀਂ ਆਉਂਦੀ। ਹੈਂ, ਜੇ ਗੱਡੀ ਆਪਾਂ ਲੈ ਵੀ ਗਏ, ਐਵੇਂ ਡਰਾਈਵਰ ਲੈ ਕੇ ਆਊਗਾ, ਫਿਰ ਨਾਲ ਮੈਂ ਜਾਊਂਗਾ। ਇਹਦੇ ਨਾਲੋਂ ਚੰਗਾ ਬੁਲਟ ਦੀ ਮਾਰਾਂਗੇ ਕਿੱਕ ਤੇ ਬੁਲਟ ਤੇ ਜਾ ਕੇ ਲੈ ਕੇ ਆਵਾਂਗੇ ਮਹਾਰਾਣੀ ਨੂੰ।
ਚੱਲ ਬਹੁਤੇ ਐਵੇਂ ਬਟਰਿੰਗ ਨਾ ਕਰ, ਕੋਈ ਨਹੀਂ ਮੈਂ ਤੈਨੂੰ ਦੇ ਦੇਣੀ ਐਡਰੈਸ ਤੇ ਜਾ ਤਿਆਰ ਹੋ।
ਹਾਂ, ਐਡਰੈਸ ਮਿਲ ਜੂਗਾ।
ਤੇ ਉਹਨੂੰ ਕੱਲੀ ਨੂੰ ਲੈ ਕੇ ਆਈਂ, ਸਾਰਾ ਨਾ ਪਿੰਡ ਚੁੱਕ ਲਿਆਈ ਉਹਨਾਂ ਦਾ।
ਕੱਲੀ ਨੂੰ ਲਿਆਉਂਗਾ ਮੈਂ, ਹੋਰ ਦੱਸ ਕੀ ਕਰਨਾ ਨਾਲੇ ਮਾਤਾ।
ਤੇ ਰਾਹ ਚ ਉਹਦੇ ਨਾਲ ਲੜਦਾ ਵੀ ਨਾ ਆਈਂ, ਧਿਆਨ ਨਾਲ ਲਿਆਈ ਉਹਨੂੰ।
ਲੜਦਾ ਨਹੀਂ, ਤੁਸੀਂ ਏਦਾਂ ਕਰੋ, ਐਡਰੈਸ ਦੇ ਦਿਓ ਤੇ ਘਰ 'ਚ ਖਾਣਾ ਪੀਣਾ ਬਾਹਰੋਂ ਲੈ ਕੇ ਆਓ, ਅਗਲੀ ਨੂੰ ਪ੍ਰਾਹੁਣੀ ਬਣਾ ਕੇ ਲਿਆਉਣਾ ਮੈਂ।
ਹੂੰ। ਅੱਛਾ।
ਨਾਲੇ
ਕਿਉਂ, ਉਹਨੂੰ ਆਉਂਦੇ ਚੌਂਕੇ ਵਾੜਾਂਗੇ, ਆਪੇ ਬਣਾਊਗੀ, ਨਾਲੇ ਤੈਨੂੰ ਖਵਾਊਗੀ, ਨਾਲੇ ਮੈਨੂੰ ਖਵਾਊਗੀ।
ਬੁਲਟ ਤੇ ਲੈ ਕੇ ਆਉਣਾ, ਡੁੱਗ ਡੁੱਗ ਕਰਦੇ ਕਰਦੇ, ਜਿੰਨਾ ਪਾਣੀ ਪੂਣੀ ਆਇਆ, ਪਾਣੀ ਦੇ ਵਿੱਚੋਂ ਪਾਣੀ ਨੂੰ ਚੀਰਦੇ ਆਉਣਾ ਸਾਹਿਬ ਹੁਣਾਂ ਨੇ, ਵੇਖਿਓ ਤੁਸੀਂ।
ਚੱਲ ਜਾ ਫਿਰ, ਬਹੁਤੀਆਂ ਮਸ਼ਕਰੀਆਂ ਨਾ ਕਰ ਤੇ ਤਿਆਰ ਹੋ, ਤੇ ਫਿਰ ਤੈਨੂੰ ਮੈਂ ਦੱਸ ਦਿੰਨੀ ਕਿੱਥੇ ਉਹਨਾਂ ਦਾ ਪਿੰਡ, ਤੇ ਟਾਈਮ ਨਾਲ ਜਾ ਤੇ ਟਾਈਮ ਨਾਲ ਆ ਜੀਂ। ਤੈਨੂੰ ਪਤਾ ਪਾਣੀ ਪੂਣੀ ਬਹੁਤ ਬਾਹਰ ਸੜਕਾਂ ਤੇ ਖੜਾ ਵਾ।
ਮਾਤਾ ਇਹੋ ਜੇ ਤੁਸੀਂ ਪਹਿਲਾਂ ਦੱਸ ਦਿੰਦੇ, ਐਵੇਂ ਮੇਰੀ ਸਿਰ ਖਪਾਈ ਕਰਾਈ ਜਾਂਦੇ। ਮੰਮੀ, ਇੱਕ ਗੱਲ ਸੁਣੋ, ਤੁਸੀਂ ਲਾਓ ਉਹਦੇ ਘਰੇ ਫੋਨ ਤੇ ਉਹਦੀ ਦਾਦੀ ਨੂੰ ਸਮਝਾ ਦਿਓ ਕਿ ਸੇਵਕ ਆਉਣ ਲੱਗਾ ਲੈਣ, ਕਿਉਂਕਿ ਉਹਦੇ ਵਾਸਤੇ ਤਾਂ ਮੈਂ ਬੇਗਾਨਾ ਹੀ, ਉਹਨੇ 3600 ਸਵਾਲ ਜਵਾਬ ਕਰਨੇ ਆ, ਆਪਣਾ ਫਿਰ ਦਿਮਾਗ ਫਿਰ ਜਾਣਾ, ਆਪਾਂ ਫਿਰ ਉਹਨਾਂ ਦੀ ਕੁੜੀ ਖਿੱਚ ਕੇ ਬਾਹਰ ਲੈ ਆਉਣੀ ਆ।
ਵੇ ਖਿੱਚਣ ਦੀ ਨਹੀਂ ਲੋੜ, ਕੋਈ ਗੱਲ ਨਹੀਂ, ਉਹ ਮੇਰੀ ਸਹੇਲੀ ਆ, ਮੈਂ ਕਰਦੀ ਫੋਨ ਸਿਮਰਤ ਨੂੰ ਹੁਣੇ, ਉਹਨੇ ਆਪੇ ਆਪਣੀ ਦਾਦੀ ਨੂੰ ਸਮਝਾ ਲੈਣਾ ਵਾ।
ਨਾਲੇ ਉਹਦੀ ਦਾਦੀ ਨੂੰ ਨਾ ਇੱਕ ਗੱਲ ਕਹਿ ਦਿਓ, ਬਹੁਤੇ ਮੈਨੂੰ ਸਵਾਲ ਜਵਾਬ ਕਰਨ ਦੀ ਲੋੜ ਨਹੀਂ, ਬਸ।
ਲੈ ਪੁੱਤ, ਦਾਦੀ ਉਹਦੀ, ਉਹਨੂੰ ਫਿਕਰ ਆ, ਉਹਨੇ ਤੇ ਸਵਾਲ ਜਵਾਬ ਕਰਨੇ ਹੀ ਆ। ਹੁਣ ਤੂੰ ਨਾ ਮਾਂ ਦੇ ਮੋਢੇ ਤੇ ਰੱਖ ਕੇ ਬੰਦੂਕਾਂ ਚਲਾਉਣਾ ਵਾ।
ਲੈ ਦੱਸ, ਮਾਂ ਵੀ ਤੇ ਤੂੰ ਮੇਰੀ ਆ। ਹੋਰ ਜੇ ਤੁਹਾਡਾ ਮੋਢਾ ਨਹੀਂ ਲੱਭਣਾ ਤੇ ਸ਼ੰਮੀ ਆਂਟੀ ਦਾ ਮੋਢਾ ਲੱਭਾਂ? ਅਰੇ ਠਾ।
ਲੱਭ ਲੈ ਜੇ ਲੱਭਿਆ ਜਾਂਦਾ ਤੇ। ਵੇਖਾਂ ਕਿਦਾਂ ਮਾਂ ਨਾਲ ਮਸ਼ਕਰੀਆਂ ਕਰਦਾ ਵਾ। ਚੱਲ ਸ਼ੁਕਰ ਹੈ ਰੱਬਾ, ਇਹਦਾ ਵੀ ਕਿਤੇ ਸਿਮਰਤ ਵੱਲ ਧਿਆਨ ਹੋਇਆ, ਲੈ ਆਊਗਾ ਸਿਮਰਤ ਨੂੰ ਹੁਣ ਘਰ। ਬੜੇ ਲੋਕਾਂ ਦਾ ਮੂੰਹ ਭੰਨਣਾ ਮੈਂ, ਜਿਹੜੇ ਕਹਿੰਦੇ ਸੀ ਮੇਰੇ ਪੁੱਤ ਨੂੰ, ਗੱਲਾਂ ਕਰਦੇ ਸੀ ਮੈਨੂੰ ਵੀ ਆ ਆ ਕੇ ਕਿ ਤੂੰ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰਤੀ ਆ। ਸ਼ੰਮੀ ਭੈਣ ਜੀ ਦਾ ਵੀ ਬੜਾ ਸ਼ੁਕਰਾਨਾ ਵਾ ਇਸ ਚੀਜ਼ 'ਚ, ਜਿਹੜਾ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ ਤੇ ਇੱਥੋਂ ਤੱਕ ਅਸੀਂ ਪਹੁੰਚੇ, ਹਰ ਜਗ੍ਹਾ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ। ਤੇ ਬਾਕੀ ਉਹਦੀ ਦਾਦੀ ਦੀਆਂ ਵੀ ਦੁਆਵਾਂ ਲੱਗੀਆਂ, ਜਿਹੜਾ ਕਿ ਹੁਣ ਉਹ ਵੀ ਆਪਣੀ ਧੀ ਨੂੰ ਖੁਸ਼ ਵੇਖਣਗੇ। ਪਹਿਲੇ ਤੇ ਉਹ ਵੀ ਬੜਾ ਡੋਲ ਜਾਂਦੇ ਸੀ ਕਿ ਭੈਣ ਜੀ ਤੁਸੀਂ ਮੇਰੀ ਧੀ ਨਾਲ ਗਲਤ ਕਰਤਾ। ਚੱਲ ਉਹ ਵੀ ਬੁੱਢੀ ਮਾਂ ਦੀਆਂ ਆਂਦਰਾਂ ਨੂੰ ਨਾ ਥੋੜਾ ਜਿਹਾ ਠੰਡ ਮਿਲੂਗੀ, ਜਦੋਂ ਜਵਾਈ ਭਾਈ ਨੂੰ ਖੁਸ਼ ਜਾਇਆ ਵੇਖੂਗੀ। ਚੱਲ ਮੈਂ ਭੈਣ ਆਪਣੀ ਨੂੰ ਨਾ ਹੁਣ ਨਾ ਵਧਾਈ ਦੇਵਾਂ, ਫੋਨ ਕਰਕੇ ਕਵਾਂ ਤੁਹਾਡਾ ਜਵਾਈ ਆਉਣ ਡਿਆ, ਤਿਆਰੀਆਂ ਕਰ ਲਓ।
ਕਰ ਦੋ, ਦੁੱਧ ਦਾ ਨਾਲੇ ਗਲਾਸ ਬਣਾ ਦੋ। ਸੁਣ ਲਿਆ?
ਹਾਏ ਨੀ ਸਿਮਰਤ, ਤੂੰ ਲੜ ਮੇਰੇ ਨਾਲ ਜਿੰਨਾ ਲੜਨਾ ਹੈ, ਤੂੰ ਭਾਵੇਂ ਛਿੱਤਰ ਫੇਰ ਮੈਨੂੰ ਰੀਝ ਨਾਲ, ਪਰ ਸੱਚੀ ਗੱਲ ਈ, ਤੇਰੇ ਨਾਲ ਨਾ ਪਿਆਰ ਹੋ ਗਿਆ ਈ। ਮੇਰੇ ਕੋਲ ਤੇ ਕਹਿ ਵੀ ਨਹੀਂ ਹੁੰਦਾ। ਚਲੋ, ਮੈਂ ਤੇ ਐਵੇਂ ਆ ਨਰਸਾਂ ਜੀਆਂ ਦੇ ਪਿੱਛੇ ਤੁਰਿਆ ਫਿਰਦਾ ਹੈਂ। ਇਹਨਾਂ ਮੈਨੂੰ ਦਵਾਈ ਕੀ ਖਵਾਈ, ਸਾਹਿਬ ਹੁਣੀ ਇਹਨਾਂ ਦੇ ਪਿੱਛੇ ਹੋ ਗਏ। ਪਰ ਹੁਣ ਤੈਨੂੰ ਕੀ ਦੱਸੀਏ ਕਿ ਸਾਹਿਬ ਹੁਣਾਂ ਦੇ ਮਨ ਨੂੰ ਹੁਣ ਤੂੰ ਲੱਗ ਗਈ। ਹਾਏ ਨੀ ਸਿਮਰਤ, ਬਸ ਤੇਰੇ ਕੋਲ ਆਉਣ ਲੱਗਾ ਹੀ ਹੁਣ। ਜੇ ਕਿਤੇ ਤੇਰਾ ਫੋਨ ਨੰਬਰ ਹੁੰਦਾ ਨਾ ਮੇਰੇ ਕੋਲ, ਕਸਮੀ ਗੱਲ ਹੈ, ਤੈਨੂੰ ਫੋਨ ਕਰਕੇ ਬੁਲਾ ਲੈਣਾ ਸੀ ਮੈਂ। ਪਤਾ ਨਹੀਂ ਮੰਮੀ ਨੂੰ ਵੀ ਕਿੱਦਾਂ ਇਹਨੇ ਪੱਕਿਆਂ ਕੀਤੇ, ਮੰਮੀ ਵੀ ਫੋਨ ਨੰਬਰ ਨਹੀਂ ਦਿੰਦੇ। ਚਲੋ ਕੋਈ ਨਹੀਂ, ਹਮ ਆ ਰਹੇ हैं। ਬਾਕੀ ਰਹੀ ਗੱਲ ਤੇਰੀ ਦਾਦੀ ਦੀ, ਉਹਨੂੰ ਤੇ ਆਪੇ ਚੁੱਪ ਕਰਾ ਲੈਣਾ ਮੈਂ। ਨਾ ਹੋਊਗਾ ਤੇਰੀ ਦਾਦੀ ਵੀ ਲੈ ਆਉਣੀ ਆਪਾਂ, ਪਿੱਛੇ ਰੇਹੜੀ ਪਾ ਕੇ ਖਿੱਚ ਲਿਆਉਣੀ। ਬਸ ਤੂੰ ਰੈਡੀ ਹੋ ਜਾ, ਆਉਣ ਲੱਗੇ ਸੇਵਕ ਹੁਣੀ। ਮੇਰੀ ਚੋਕਲੇਟ ਮੋੜੀ ਸੀ ਨਾ, ਮੈਨੂੰ ਵੀ ਸੇਵਕ ਨਾ ਕਹੀਂ, ਜੇ ਉਹ ਚੋਕਲੇਟ ਤੇਰੇ ਘਰ ਆ ਕੇ ਤੇਰੇ ਹੱਥੋਂ ਨਾ ਖਾਧੀ ਮੈਂ, ਮੇਰਾ ਨਾਂ ਬਦਲ ਦੀਂ ਸਿਮਰਤ। ਓ ਸੇਵਕਾ, ਕਿਹੜੇ ਖਿਆਲਾਂ 'ਚ ਖੋ ਗਿਆ? ਉਹਨੂੰ ਲੈਣ ਜਾਣਾ ਈ। ਉਹਨੂੰ ਕੀ ਹੁੰਦਾ? ਜਾਨ ਨੂੰ ਲੈਣ ਜਾਣਾ ਆਪਣੀ ਨੂੰ। ਆਏ ਓਏ, ਤਿਆਰ ਹੋਏ, ਨਖਰੇ ਨਾ ਕਰ ਸੇਵਕਾ, ਲੇਟ ਹੋਏਗਾ ਐਵੇਂ।
ਜੀ ਮੰਮੀ।
ਪੁੱਤ, ਜਿੱਦਣ ਦੀ ਤੂੰ ਗਈ ਆ ਨਾ, ਸਾਡਾ ਤੇ ਘਰੇ ਦਿਲ ਹੀ ਨਹੀਂ ਲੱਗਣ ਡਿਆ। ਤੂੰ ਸੁਣਾ, ਠੀਕ ਆ?
ਹਾਂਜੀ ਮੰਮੀ, ਮੈਂ ਠੀਕ ਆ, ਤੁਸੀਂ ਦੱਸੋ ਠੀਕ ਜੇ?
ਮੈਂ ਵੀ ਠੀਕ ਆ।
ਸੇਵਕ ਠੀਕ ਆ?
ਸੇਵਕ ਵੀ ਠੀਕ ਆ। ਤੇਰੇ ਵਾਸਤੇ ਨਾ ਇੱਕ ਖੁਸ਼ਖਬਰੀ ਆ।
ਕੀ ਮੰਮੀ?
ਜਿੱਦਣ ਦੀ ਤੂੰ ਗਈ ਨਾ, ਸੇਵਕ ਤੈਨੂੰ ਲੱਭਣ ਡਿਆ ਵਾ। ਉਹ ਤੇ ਬੜਾ ਤੇਰਾ ਐਡਰੈਸ ਪੁੱਛਣ ਡਿਆ ਵਾ ਕਿ ਮੈਨੂੰ ਐਡਰੈਸ ਦੱਸੋ, ਮੈਂ ਜਾਣਾ ਹੈ। ਮੈਂ ਹੀ ਨਹੀਂ ਦੇਂਦੀ ਹਜੇ, ਮੈਂ ਕਿਹਾ ਥੋੜਾ ਜਿਹਾ ਹੋਰ ਤਰਸਾ ਲਈਏ ਇਹਨੂੰ।
ਅੱਛਾ, ਚਲੋ ਇੰਨੇ ਭੱਜ ਨਾ ਹੀ ਸਹੀ, ਘੱਟੋ ਘੱਟ ਉਹਨਾਂ ਨੂੰ ਧਿਆਨ ਤੇ ਆਊਗਾ ਨਾ ਮੇਰਾ।
ਲੈ ਪੁੱਤ, ਆਉਣਾ ਹੀ ਸੀ, ਧਿਆਨ ਤੇਰਾ ਹੀ ਆਉਣਾ, ਹੋਰ ਕਿਹਦਾ ਆਉਣਾ ਵਾ?
ਮੰਮੀ, ਚਲੋ ਜਿੱਦਾਂ ਦੇ ਵੀ ਹਾਲਾਤ ਲੰਘਣ ਦੇ ਆ ਨਾ, ਵੈਸੇ ਮੇਰਾ ਵੀ ਇੱਥੇ ਦਿਲ ਨਹੀਂ ਲੱਗਦਾ। ਮੇਰਾ ਵੀ ਬੜਾ ਹੀ ਮਨ ਕਰਦਾ, 2 ਦਿਨ ਹੋ ਗਏ ਮੈਨੂੰ ਇੱਥੇ ਆਈ ਨੂੰ, ਮੇਰਾ ਬੜਾ ਮਨ ਕਰਦਾ ਕਿ ਮੈਂ ਤੁਹਾਡੇ ਕੋਲ ਵਾਪਸ ਆਵਾਂ।
ਬਸ ਕੋਈ ਨਹੀਂ, ਲੈ ਹੀ ਜਾਣਾ ਹੁਣ ਤੈਨੂੰ ਸੇਵਕ ਨੇ, ਆ ਜਾਣਾ। ਕੋਈ ਨਹੀਂ, ਇੱਕ ਅੱਧਾ ਦਿਨ ਹੋਰ ਆ, ਮੈਂ ਐਡਰੈਸ ਦੇ ਹੀ ਦੇਣਾ ਵਾ।
ਮੰਮੀ, ਦੇ ਦਿਓ ਹਾਂ ਜਲਦੀ, ਕੀ ਪਤਾ ਆ ਹੀ ਜਾਣ।
ਚੱਲ ਠੀਕ ਹੈ, ਤੂੰ ਕਹਿੰਨੀ ਤੇ ਮੈਂ ਦੇ ਦਿੰਨੀ ਐਡਰੈਸ, ਫਿਰ ਭੇਜ ਦਿੰਨੀ ਉਹਨੂੰ।
ਅੱਛਾ ਮੰਮੀ, ਚਲੋ ਠੀਕ ਹੈ, ਫਿਰ ਮੈਂ ਰੱਖਦੀ ਹਾਂ।
ਵੇਖ ਪੁੱਤ, ਮੇਰਾ ਵੀ ਜੀ ਤੇ ਕਰਦਾ ਨਹੀਂ ਤੈਨੂੰ ਭੇਜਣ ਲਈ, ਇਸੇ ਕਰਕੇ ਭੇਜਿਆ ਸੀ ਕਿ ਉਹ ਤੈਨੂੰ ਲੱਭੇ। ਇਹੋ ਹੀ ਤਾਂ ਆਪਣੀ ਚਾਲ ਸੀ, ਤੈਨੂੰ ਤਾਂ ਪਤਾ ਹੀ ਆ ਹਨਾ। ਵੇਖ ਲਾ, ਉਹੀ ਗੱਲ ਹੋ ਗਈ ਨਾ, ਲੱਭਦਾ ਫਿਰਦਾ ਨਾ ਤੈਨੂੰ। ਕੋਈ ਨਹੀਂ, ਪਹੁੰਚ ਜਾਣਾ ਹੁਣ ਉਹਨੇ ਤੇਰੇ ਕੋਲ।
ਚਲੋ।
ਦੇ ਦਿੰਨੀ ਜੇ ਤੂੰ ਕਹਿੰਨੀ ਤੇ ਮੈਂ ਐਡਰੈਸ।
ਹਾਂ, ਦੇ ਦਿਓ ਮੰਮੀ। ਚਲੋ ਜੇ ਉਹਨਾਂ ਦਾ ਮਨ ਹੈਗਾ ਵਾ ਮੈਨੂੰ ਮਿਲਣ ਨੂੰ, ਐਡਰੈਸ ਦੇ ਦਿਓ, ਆ ਹੀ ਜਾਣਗੇ ਘਰ।
ਚੱਲ ਠੀਕ ਆ, ਧਿਆਨ ਰੱਖੀਂ ਪੁੱਤ ਆਪਣਾ।
ਹਾਂਜੀ ਮੰਮੀ, ਠੀਕ ਜੇ, ਰੱਖਦੀ ਮੈਂ ਫੋਨ।
ਸਿਮਰਤ, ਤੂੰ ਇੱਥੇ ਕੀ ਕਰਨ ਡਈ ਪੁੱਤ? ਇੱਥੇ ਆ ਕੇ ਬੈਠੀ ਆ।
ਕੁਛ ਨਹੀਂ ਮੰਮੀ, ਫੋਨ ਤੇ ਡਈ ਗੱਲ ਕਰਨ, ਬਹਿ ਜਾਓ।
ਕਿਹਦੇ ਨਾਲ ਗੱਲਾਂ ਕਰਨ ਡਈ?
ਉਧਰੋਂ ਮੰਮੀ ਦਾ ਫੋਨ ਆਉਣ ਡਿਆ ਸੀ।
ਹਾਂ, ਕੀ ਕਹਿੰਦੇ?
ਕੁਛ ਨਹੀਂ, ਵੈਸੇ ਹਾਲ ਚਾਲ ਪੁੱਛਣ ਡਏ ਸੀ ਤੇ ਸੇਵਕ ਬਾਰੇ ਡਏ ਸੀ ਗੱਲ ਕਰਨ।
ਕੀ ਕਹਿੰਦੇ, ਠੀਕ ਆ?
ਹਾਂਜੀ, ਠੀਕ ਆ।
ਮੇਰੀ ਗੱਲ ਸੁਣ ਪੁੱਤ, ਬਾਹਰ ਤੇ ਵੇਖ ਬੁਰੇ ਹਾਲ ਕਿਤੇ, ਲੋਕੀ ਪਿੰਡਾਂ ਚੋਂ ਨਿਕਲ ਨਿਕਲ ਭੱਜਣ ਡਏ ਆ, ਤੇ ਤੂੰ ਪੁੱਤ ਕੀ ਕੀਤਾ, ਤੂੰ ਪਿੰਡ ਵੱਲ ਤੁਰ ਆਈ ਆ?
ਦਾਦੀ, ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਆ, ਤੁਸੀਂ ਵੀ ਤੇ ਇੱਥੇ ਜੇ, ਮੈਂ ਤੁਹਾਨੂੰ ਛੱਡ ਕੇ ਹੁਣ ਉੱਧਰ ਕਿੱਦਾਂ ਚੱਲ ਜਾਂ?
ਪੁੱਤ, ਮੈਂ ਤੇ ਇੱਥੇ ਹੀ, ਮੈਂ ਤੇ ਸੋਚਣ ਡਈ ਹਾਂ ਵੀ ਮੈਂ ਵੀ ਤੇਰੇ ਵੱਲ ਹੀ ਚਲੀ ਜਾਵਾਂ।
ਕੋਈ ਗੱਲ ਨਹੀਂ, ਚੱਲ ਜਾਂਗੇ ਆਪਾਂ ਉੱਧਰ ਹੀ।
ਤੁਸੀਂ ਤਾਂ ਪਤਾ ਨਹੀਂ ਕੀ ਪਲੈਨਿੰਗਾਂ ਬਣਾ ਲੈਂਦੀਆਂ ਜੇ, ਉਹਨੇ ਤੈਨੂੰ ਸਵਾਹ ਪਛਾਣਨਾ ਵਾ? ਤੂੰ ਇੱਥੇ ਬੈਠੀ ਆ, ਉੱਥੇ ਬੈਠਾ ਵਾ।
ਦਾਦੀ, ਤੁਹਾਨੂੰ ਨਾ ਕੁਝ ਨਹੀਂ ਪਤਾ ਅਸੀਂ ਕੀ ਪਲੈਨਿੰਗ ਘੜਨ ਡਏ ਆ। ਹੁਣੇ ਮੈਨੂੰ ਨਾ ਮੰਮੀ ਦਾ ਫੋਨ ਆਇਆ ਸੀ, ਉਹ ਦੱਸਣ ਡਏ ਸੀ ਕਿ ਸੇਵਕ ਮੈਨੂੰ ਲੱਭਦੇ ਫਿਰਦੇ ਆ, ਬਾਰ-ਬਾਰ ਮੰਮੀ ਨੂੰ ਪੁੱਛਣ ਜਾਂਦੇ ਆ ਕਿ ਸਿਮਰਤ ਨੇ ਕਦੋਂ ਆਉਣਾ ਵਾ, ਜੇ ਤੁਸੀਂ ਨਹੀਂ ਲੈਣ ਜਾਣਾ ਮੈਂ ਲੈਣ ਚੱਲ ਜਾਂ। ਹੁਣ ਮੈਂ ਉਹ ਚੀਜ਼ ਤੇ ਵੇਖਣਾ ਚਾਹੁੰਦੀ ਆ ਕਿ ਜੇ ਮੰਮੀ ਐਡਰੈਸ ਦਿੰਦੇ ਹੀ ਆ ਤੇ ਕੀ ਗੱਲ, ਸੇਵਕ ਆਉਂਦਾ ਮੇਰੇ ਮਗਰ ਕਿ ਨਹੀਂ ਆਉਂਦਾ?
ਸੱਚੀ?
ਹਾਂਜੀ।
ਤੈਨੂੰ ਯਾਦ ਕਰਦਾ ਵਾ?
ਲੈ ਦਾਦੀ, ਜੇ ਯਾਦ ਨਾ ਕਰਦੇ ਨੇ ਫਿਰ ਮੇਰੇ ਬਾਰੇ ਕਿਉਂ ਪੁੱਛਦੇ? ਜਿੱਦਾਂ ਮਰਜ਼ੀ ਆ, ਚਾਹੇ ਕੁੱਕ ਦੇ ਬਦਲੇ ਸਮਝ ਲਓ, ਚਾਹੇ ਓਦਾਂ ਮੇਰੇ ਵੱਲ ਉਹਨਾਂ ਦਾ ਮਨ ਹੈਗਾ ਵਾ, ਕਿਸੇ ਵੀ ਤਰੀਕੇ ਨਾਲ ਸਮਝੋ, ਪਰ ਉਹਨਾਂ ਦਾ ਦਿਲ ਤੇ ਕਰਦਾ ਨਾ ਮੈਨੂੰ ਮਿਲਣ ਨੂੰ।
ਚੱਲ ਪੁੱਤ, ਆਹ ਗੱਲ ਸੁਣ ਕੇ ਤੇ ਮੈਨੂੰ ਬੜੀ ਖੁਸ਼ੀ ਹੋਈ।
ਹਾਂ ਦਾਦੀ, ਇਹ ਤੇ ਹੈ।
ਸਿਮਰਤ, ਸੱਚੀ ਸੇਵਕ ਆਉਣ ਲੱਗਾ ਵਾ?
ਕਹਿਣ ਤੇ ਡਏ ਮੰਮੀ ਕਿ ਪੁੱਛਣ ਡਏ ਆ, ਜੇ ਮੰਮੀ ਨੇ ਐਡਰੈਸ ਦਿੱਤਾ ਫਿਰ ਤੇ ਜ਼ਰੂਰ ਆਉਣਗੇ।
ਲੈ ਪੁੱਤ, ਮੈਨੂੰ ਤੇ ਆਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਹੈ। ਪੁੱਤ, ਮੈਂ ਤੇ ਉਹ ਦਿਨ ਉਡੀਕਣ ਡਈ ਆ ਕਿੱਦਣ ਤੁਸੀਂ ਦੋਵੇਂ ਜੀ ਇੱਕ ਦੂਜੇ ਦਾ ਹੱਥ ਫੜ ਕੇ ਤੇ ਦਾਦੀ ਦੇ ਘਰ ਆਓ। ਤੇ ਮੈਂ ਪੁੱਤ ਹੁਣ ਕੋਈ ਬਣਾਉਣੀ, ਫਿਰ ਦੱਸ ਕੀ ਬਣਾਵਾਂ?
ਓਹੋ ਦਾਦੀ, ਇੰਨੀ ਕਾਹਲੀ ਕਿਉਂ ਕਰਨ ਡਏ ਜੇ? ਮੰਮੀ ਨੇ ਅਜੇ ਇੰਨੀ ਗੱਲ ਕਹੀ ਆ ਕਿ ਮੈਂ ਸੇਵਕ ਨੂੰ ਦੱਸਿਆ ਨਹੀਂ ਤੁਹਾਡਾ ਘਰ ਕਿੱਥੇ ਆ। ਜਦੋਂ ਗੱਲ ਕਰਨਗੇ ਮੰਮੀ ਨੇ ਮੈਨੂੰ ਆਪੇ ਫੋਨ ਕਰ ਦੇਣਾ ਵਾ ਤੇ ਮੈਂ ਤੁਹਾਨੂੰ ਆਪੇ ਦੱਸ ਦੂੰਗੀ, ਚੰਗਾ ਚੋਖਾ ਕੋਈ ਬਣਾ ਲਿਓ।
ਤੇ ਫੋਨ ਆਊਗਾ ਤੇ ਆਉਣਾ ਉਹਨੇ?
ਤੇ ਆਹੋ, ਤੇ ਮੰਮੀ ਐਡਰੈਸ ਦੇਣਗੇ ਤੇ ਫੇਰ ਹੀ ਆਉਣਗੇ। ਏਦਾਂ ਕਿੱਦਾਂ ਪਹਿਲਾਂ ਬਣਾ ਕੇ ਰੱਖ ਲੋਗੇ ਤੁਸੀਂ ਚੀਜ਼ਾਂ? ਕੋਈ ਗੱਲ ਨਹੀਂ, ਸਬਰ ਕਰ ਲਓ, ਇੱਥੇ ਹੀ ਆਉਣਾ ਉਹਨਾਂ ਨੇ। ਦਾਦੀ, ਤੁਹਾਡੇ ਤੋਂ ਜ਼ਿਆਦਾ ਚਾਅ ਨਾ ਮੈਨੂੰ ਚੜ੍ਹਿਆ ਵਾ, ਮੈਨੂੰ ਪੁੱਛ ਕੇ ਵੇਖੋ ਕਿ ਮੇਰੇ ਅੰਦਰੋਂ ਕਿੰਨੀ ਖੁਸ਼ੀ ਹੁੰਦੀ ਆ।
ਚੱਲ ਪੁੱਤ, ਜੇ ਤੂੰ ਖੁਸ਼ ਆ ਤੇ ਮੈਂ ਤੇਰੇ ਨਾਲੋਂ ਵੀ ਜ਼ਿਆਦਾ ਖੁਸ਼ ਆ। ਤੈਨੂੰ ਪਤਾ ਨਾ ਤੇਰੀ ਦਾਦੀ ਇਹੋ ਟਾਈਮ ਤੇ ਉਡੀਕਣ ਡਈ ਆ, ਮੇਰੀ ਧੀ ਖੁਸ਼ੀ ਖੁਸ਼ੀ ਆਪਣੇ ਘਰ ਵਾਲੇ ਦੀ ਬਾਂਹ ਫੜ ਕੇ ਤੇ ਦਾਦੀ ਨੂੰ ਮਿਲਣ ਆਵੇ।
ਤੁਸੀਂ ਤੇ ਹੁਣ ਉਡੀਕਣ ਡਏ ਨਾ, ਮੈਂ ਜਦੋਂ ਦੇ ਸੇਵਕ ਹਸਪੀਟਲ ਗਏ ਨਾ, ਮੈਂ ਉਦੋਂ ਦਾ ਇਹੋ ਦਿਨ ਉਡੀਕਣ ਡਈ ਸੀ ਆਪਣਾ, ਕਦੋਂ ਸੇਵਕ ਦੀ ਯਾਦਾਸ਼ਤ ਵਾਪਸ ਆਵੇ, ਕਦੋਂ ਸੇਵਕ ਦਾ ਧਿਆਨ ਮੇਰੇ ਵੱਲ ਆਵੇ ਤੇ ਕਦੋਂ ਸਭ ਕੁਝ ਸਾਡੀ ਜ਼ਿੰਦਗੀ ਸਹੀ ਹੋ ਜੇ। ਵੈਸੇ ਦਾਦੀ, ਇੱਕ ਗੱਲ ਤੇ ਸੱਚ ਆ, ਮੇਰਾ ਨਾ ਵੈਸੇ ਇੱਥੇ ਆਉਣ ਨੂੰ ਦਿਲ ਤੇ ਨਹੀਂ ਕਰਦਾ, ਇਹ ਤਾਂ ਬਸ ਮੈਂ ਮਜਬੂਰੀ ਨੂੰ ਰਹਿਣ ਡਈ ਆ ਕਿ ਸੇਵਕ ਦਾ ਮਨ ਮੇਰੇ ਵੱਲ ਨੂੰ ਖਿੱਚਿਆ ਹੋਵੇ ਤੇ ਮੈਨੂੰ ਲੈਣ ਆ ਜੇ।
ਚੱਲ ਪੁੱਤ, ਆ ਜੇ ਤੇ ਬੜੀ ਖੁਸ਼ੀ ਵਾਲੀ ਗੱਲ ਆ। ਤੂੰ ਖੁਸ਼ ਤੇ ਮੈਂ ਵੀ ਖੁਸ਼, ਹੈਨਾ ਵੀ?
ਹਾਂ, ਇਹ ਤਾਂ ਹੈ।
ਚੱਲ ਪੁੱਤ, ਮੈਨੂੰ ਦੱਸ ਫਿਰ ਉਹਨੂੰ ਕੀ ਕੀ ਪਸੰਦ ਆ?
ਮੰਮੀ, ਉਹਨਾਂ ਨੂੰ ਚਿਲੀ ਪਨੀਰ ਪਸੰਦ ਆ, ਮਟਰਾਂ ਵਾਲੇ ਚੌਲ ਪਸੰਦ ਆ ਤੇ ਮਨਚੂਰੀਅਨ ਪਸੰਦ ਆ। ਤੁਸੀਂ ਨਾ ਚੀਜ਼ਾਂ ਬਣਾ ਲਓ, ਕੋਈ ਨਾ ਆ ਜਾਂਦੇ ਉਹ।
ਚੱਲ ਪੁੱਤ, ਮੈਂ ਨਾ ਫਿਰ ਕਰਾਂ ਤਿਆਰੀ, ਹੈਂ? ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੇਵਕ, ਕੀ ਹਾਲ ਹੈ ਪੁੱਤ?
ਵਧੀਆ, ਤੁਸੀਂ ਸੁਣਾਓ? ਇਹ ਸਿਮਰਤ ਕਿੱਥੇ ਭਲਾ?
ਤੂੰ ਪਛਾਣ ਲਿਆ ਪੁੱਤ ਮੈਨੂੰ?
ਹਾਂਜੀ, ਪਛਾਣ ਲਿਆ ਮੈਂ, ਤੁਸੀਂ ਉਹ ਜੇ ਜਿਹੜੇ ਉਸ ਦਿਨ ਘਰੇ ਆਏ ਸੀ ਸਾਡੇ।
ਉਹ ਕੌਣ?
ਸਿਮਰਤ ਦੀ ਦਾਦੀ।
ਅੱਛਾ ਪੁੱਤ, ਆਹੋ, ਮੈਂ ਸਿਮਰਤ ਦੀ ਦਾਦੀ।
ਸਿਮਰਤ ਕਿੱਥੇ ਜੇ?
ਇੱਥੇ ਹੀ ਆ ਪੁੱਤ, ਚੱਲ ਮੈਂ ਅੰਦਰ ਨਾ ਤੇਰੇ ਲਈ ਲੱਸੀ ਲਿਆਵਾਂ। ਸਿਮਰਤ।
ਸੇਵਕ ਆਇਆ। ਹਾਂ, ਹਾਂਜੀ ਦਾਦੀ, ਆ ਜਾਓ।
ਆ ਸੇਵਕ ਆਇਆ ਪੁੱਤ, ਬਿਠਾਓ।
ਹਾਂਜੀ ਦਾਦੀ।
ਮੈਂ ਲੱਸੀ ਲੁੱਸੀ ਲਿਆਵਾਂ, ਬਿਠਾਓ ਪੁੱਤ।
ਬਹਿ ਜਾਓ। ਤੁਸੀਂ ਇੱਧਰ ਕਿੱਧਰ? ਤੁਹਾਨੂੰ ਨਹੀਂ ਪਤਾ ਪਿੰਡਾਂ ਦੇ ਤੇ ਹਾਲ ਇੰਨੇ ਬੁਰੇ ਆ, ਟ੍ਰੈਫਿਕ ਇੰਨੀ ਲੱਗੀ ਪਈ ਹੈ, ਲੋਕੀ ਤੇ ਲੰਘਣ ਨਹੀਂ ਆਂਦੇ, ਤੁਸੀਂ ਕਿੱਦਾਂ ਆ ਗਏ ਇੱਧਰ?
ਮੈਂ ਤੁਹਾਡੇ ਵੱਲ ਹੀ ਆਇਆ ਹਾਂ।
ਮੇਰੇ ਵੱਲ ਕਿਉਂ?
ਤੁਸੀਂ ਮੇਰੀ ਗੱਲ ਸੁਣ, ਮੈਂ ਨਾ ਮੰਮੀ ਪਤਾ ਤੁਹਾਨੂੰ ਕੱਲਾ ਕੱਲਾ ਫੀਲ ਕਰਨ ਡੇ ਘਰੇ। ਤੁਸੀਂ ਉੱਥੇ ਘਰੇ ਹੁੰਦੇ ਸੀ ਤੇ ਰੌਣਕ ਵਾਹਵਾ ਲੱਗੀ ਰਹਿੰਦੀ ਸੀ। ਤੇ ਮੈਂ ਏਦਾਂ ਕੰਮ ਕਾਰ ਤੇ ਚਲ ਜਾਂਦਾ ਸੀ, ਪਿੱਛੋਂ ਮੰਮੀ ਦਾ ਵੀ ਦਿਲ ਲੱਗਾ ਰਹਿੰਦਾ ਸੀ। ਤੁਸੀਂ ਇੱਥੇ ਆ ਗਏ, ਪਿੱਛੋਂ ਮੰਮੀ ਵੀ ਕੱਲਾ ਕੱਲਾ ਫੀਲ ਕਰਨ ਡੇ ਆ।
ਤੁਸੀਂ ਨਾ ਹੁਣ ਉਸ ਘਰ 'ਚ ਗਏ ਜੇ ਤੁਹਾਨੂੰ ਲੱਗਦਾ। ਮੰਮੀ ਨਾ ਮੇਰੇ ਜਾਣ ਤੋਂ ਪਹਿਲਾਂ ਵੀ ਇਕੱਲੇ ਰਹਿੰਦੇ ਹੁੰਦੇ ਸੀ। ਇੰਨੀ ਕੀ ਆਦਤ ਨਹੀਂ ਮੰਮੀ ਨੂੰ ਪਈ ਮੇਰੀ।
ਮੰਮੀ ਤਾਂ ਕਹਿੰਦੇ ਹੁੰਦੇ ਸੀ ਵੀ ਜਦੋਂ ਤੂੰ ਠੀਕ ਨਹੀਂ ਸੀ ਤੇ ਇਹ ਵੀ ਨਾਲ ਹੁੰਦੀ ਸੀ ਤੇਰੇ ਸਿਮਰਤ। ਤੁਸੀਂ ਚਲੋ ਨਾ, ਨਾਲੇ ਤੁਹਾਨੂੰ ਪਤਾ ਆ ਪਿੰਡਾਂ 'ਚ ਹਾਲ ਕਿੱਡਾ ਮਾੜਾ ਹੈ, ਤੁਸੀਂ ਉੱਥੇ ਰਹਿ ਲਓ, ਆ ਜਾਓ।
ਵੈਸੇ ਇੰਨਾ ਵੀ ਪਿੰਡਾਂ 'ਚ ਹਾਲ ਬੁਰਾ ਨਹੀਂ ਕਿ ਅਸੀਂ ਆਪਣਾ ਘਰ ਛੱਡ ਕੇ ਚੱਲ ਜਾਈਏ। ਮੇਰਾ ਤੇ ਵੈਸੇ ਪੱਕੇ ਡੇਰੇ ਇੱਥੇ ਹੀ ਆ, ਮੈਂ ਤੇ ਬਸ ਉਧਰ ਕਦੀ ਕਦੀ ਜਾਂਦੀ ਸੀ।
ਤੇ ਤੁਸੀਂ ਆ ਜਾਓ, ਪੱਕੇ ਆ ਜਾਓ, ਛੱਡ ਦਿਓ ਇਹਨੂੰ ਇੱਥੋਂ ਘਰ।
ਪੱਕੇ ਆ ਜਾਓ? ਪੱਕੇ ਏਦਾਂ ਨਹੀਂ ਆਇਆ ਜਾਂਦਾ ਘਰ ਛੱਡ ਕੇ।
ਤੇ ਕਿੱਦਾਂ ਆਇਆ ਜਾਂਦਾ ਫਿਰ? ਦੱਸੋ ਨਾ ਫਿਰ, ਕਿੱਦਾਂ ਆਓਗੇ ਪੱਕੇ ਇੱਥੇ?
ਲੱਗਦਾ ਤੁਹਾਨੂੰ ਮੇਰੀ ਯਾਰ ਯਾਦ ਹੀ ਆਉਂਦੀ ਆ।
ਉਹ ਨਹੀਂ, ਏਦਾਂ ਦੀ ਨਹੀਂ ਕੋਈ ਗੱਲ। ਉਹ ਨਾ ਅਸਲ 'ਚ ਮੰਮੀ ਨੂੰ ਤੁਹਾਡੀ ਯਾਦ ਆਉਂਦੀ ਆ, ਮੰਮੀ ਇਕੱਲੇ ਆ। ਨਾਲੇ ਤੁਹਾਨੂੰ ਵੀ ਪਤਾ ਹੈ ਕਿ ਹੁਣ ਤੁਹਾਡੇ ਹੱਥ ਦਾ ਖਾਣਾ ਖਾਣ ਦੀ ਆਦਤ ਪੈ ਗਈ ਆ। ਤੁਸੀਂ ਘਰ ਵੀ ਕਿੱਡਾ ਸੋਹਣਾ ਸਾਂਭ ਲੈਂਦੇ ਜੇ, ਤੇ ਬਿਜ਼ਨਸ ਹੀ ਤੁਸੀਂ ਕਰਦੇ, ਬਿਜ਼ਨਸ ਹੀ ਮੈਂ ਕਰਦਾ, ਆਪਾਂ ਰਲ ਕੇ ਕੋਈ ਬਿਜ਼ਨਸ ਖੋਲ ਲੈਂਦੇ ਆ।
ਅੱਛਾ, ਇਹਦੇ 'ਚ ਵੀ ਸਿਰਫ ਆਪਣਾ ਹੀ ਮਤਲਬ ਵੇਖਿਆ ਕਿ ਖਾਣਾ ਬਣਾਉਣ ਲਈ ਆ ਜਾਓ ਘਰੇ ਤੇ ਬਿਜ਼ਨਸ ਸਾਂਭਣ ਲਈ ਆ ਜਾਓ। ਇਹ ਵੀ ਸਹੀ ਹੈ ਵੈਸੇ।
ਬਿਜ਼ਨਸ ਦੀ ਨਹੀਂ ਕੋਈ ਗੱਲ, ਮੈਂ ਤੁਹਾਨੂੰ ਕਹਿਣਾ ਘਰੇ ਆ ਜਾਓ, ਨਾਲੇ ਦਿਲ ਲੱਗਾ ਰਹਿੰਦਾ, ਨਾਲੇ ਤੁਹਾਡਾ ਦਿਲ ਲੱਗਾ ਰਹੂਗਾ। ਤੁਸੀਂ ਆਪਣੀ ਦਾਦੀ ਨੂੰ ਵੀ ਲੈ ਆਓ।
ਪੁੱਤ, ਲਓ ਪੁੱਤ, ਲੱਸੀ ਪੀਓ। ਮੈਂ ਪੁੱਤ, ਤੂੰ ਲੱਸੀ ਪੀ, ਮੈਂ ਤੇਰੇ ਲਈ ਚੰਗਾ ਚੋਖਾ ਬਣਾਇਆ ਪੁੱਤ, ਜੋ ਤੇਰੀ ਪਸੰਦ ਦਾ, ਤੇ ਮੈਂ ਲਿਆਉਣੀ ਆ ਤੇ ਖਾ ਕੇ ਜਾ।
ਨਹੀਂ, ਉਹਦੀ ਲੋੜ ਨਹੀਂ। ਤੁਸੀਂ ਰਹਿਣ ਦਿਓ, ਪੈਕ ਕਰ ਲਓ, ਉੱਥੇ ਘਰੇ ਖਾ ਲੈਨੇ ਜਾ ਕੇ।
ਨਹੀਂ ਨਹੀਂ ਪੁੱਤ, ਖਾ ਕੇ ਜਾਈਂ।
ਤੁਸੀਂ ਚਲੋ ਨਾ ਫਿਰ, ਤੁਸੀਂ ਲੈ ਜਾਓ ਦਾਦੀ ਆਪਣੀ ਨੂੰ ਵੀ ਨਾਲ ਹੀ, ਆ ਜਾਓ। ਮੈਂ ਲੈਣ ਆਇਆ ਤੁਹਾਨੂੰ, ਮੁੱਕਦੀ ਗੱਲ ਇਹ ਆ।
ਖੜ ਜਾਓ, ਇੰਨੀ ਕਾਹਲੀ ਕਾਹਦੀ ਆ?
ਵੈਸੇ ਹੀ ਉਹ ਜਾਣਾ ਮੈਂ ਕਿਤੇ ਤਾਂ।
ਤੇ ਫਿਰ ਤੁਸੀਂ ਨਾ ਆਉਂਦੇ? ਜੇ ਇੰਨੀ ਜ਼ਿਆਦਾ ਕਾਹਲੀ ਤੁਹਾਨੂੰ ਹੈਗੀ ਸੀ ਤੇ ਤੁਸੀਂ ਨਾ ਆਉਂਦੇ।
ਮੈਨੂੰ ਨਾ ਅਸਲ 'ਚ ਮੰਮੀ ਦੀ ਬੜੀ ਫਿਕਰ ਆ ਨਾ।
ਮੰਮੀ, ਬਾਰ-ਬਾਰ ਮੰਮੀ ਦਾ ਜ਼ਿਕਰ ਕਰਦੇ ਤੁਸੀਂ ਕਿ ਮੰਮੀ ਕਹਿੰਦੇ ਸੀ, ਮੰਮੀ ਨੇ ਭੇਜਿਆ, ਮੰਮੀ ਕਰਕੇ ਆ। ਕੀ ਗੱਲ, ਤੁਹਾਡਾ ਆਪਣਾ ਮਨ ਨਹੀਂ ਹੈਗਾ ਸੀ? ਨਾਲੇ ਮੰਮੀ ਨੇ ਤਾਂ ਥੋੜਾ ਚਿਰ ਪਹਿਲਾਂ ਮੇਰੀ ਗੱਲ ਹੋਈ, ਮੰਮੀ ਨੇ ਤਾਂ ਮੈਨੂੰ ਏਦਾਂ ਦਾ ਕੁਝ ਕਿਹਾ ਨਹੀਂ ਕਿ ਸਿਮਰਤ, ਮੇਰਾ ਦਿਲ ਨਹੀਂ ਲੱਗਦਾ, ਤੂੰ ਆ ਜਾ।
ਲੈ।
ਕੀ ਹੋਇਆ?
ਯਾਰ ਮੇਰੀ ਗੱਲ ਸੁਣੋ, ਤੁਸੀਂ ਉਦਾਂ ਨਹੀਂ ਆ ਸਕਦੇ? ਨਾਲੇ ਤੁਹਾਨੂੰ ਪਤਾ ਆ ਕਿ ਮੈਂ ਦਵਾਈ ਦਵਾਈ ਖਾਣੀ ਹੁੰਦੀ ਹੈ, ਮੈਨੂੰ ਕਈ ਵੇਲੇ ਚੇਤਾ ਭੁੱਲ ਜਾਂਦਾ ਹੈ ਤੇ ਮੰਮੀ ਚੰਗੀ ਤਰ੍ਹਾਂ ਦਵਾਈ ਨਹੀਂ ਦੇ ਸਕਦੇ। ਤੁਹਾਨੂੰ ਸਾਰਾ ਪਤਾ ਹੈ, ਤੁਸੀਂ ਮੈਨੂੰ ਦਵਾਈ ਖਵਾ ਸਕਦੇ ਟਾਈਮ ਨਾਲ, ਨਾਲੇ ਦਵਾਈ ਖਵਾ ਦਿੰਦੇ ਜੇ।
ਵੈਸੇ ਮੈਂ ਤੇ ਹੁਣ ਹੀ ਥੋੜਾ ਚਿਰ ਹੋਇਆ ਪਹਿਲਾਂ ਤੁਹਾਨੂੰ ਦਵਾਈ ਖਵਾਉਂਦੀ ਨੂੰ। ਮੇਰੇ ਤੋਂ ਪਹਿਲਾਂ ਤੁਹਾਨੂੰ ਦਵਾਈਆਂ ਤੇ ਕੋਈ ਹੋਰ ਦਿੰਦਾ ਸੀ।
ਕੌਣ ਹੋਰ ਦਿੰਦਾ ਹੈ?
ਲੈ, ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਦਵਾਈ ਪਹਿਲਾਂ ਕੌਣ ਦਿੰਦਾ ਸੀ?
ਉਹ ਛੱਡੋ, ਕੋਈ ਵੀ ਹੋਵੇ, ਤੁਸੀਂ ਬਸ ਮੇਰੇ ਨਾਲ ਚਲੋ। ਚਲੋ ਤੁਸੀਂ ਨਾਲ, ਕਰੋ ਆਪਣਾ ਸਮਾਨ ਸਮੂਨ ਪੈਕ ਹੀ ਹੋਣਾ ਅੱਵਲ ਤੇ, ਕਿਉਂਕਿ ਇੰਨੀ ਛੇਤੀ ਕੋਈ ਖੋਲਦਾ ਨਹੀਂ। ਚਲੋ।
ਕੋਈ ਗੱਲ ਨਹੀਂ, ਖੜ ਜਾਓ, ਦਾਦੀ ਖਾਣਾ ਲੈ ਕੇ ਆਉਣ ਲੱਗੀ, ਖਾ ਕੇ ਜਾਇਓ।
ਉਹ ਪੈਕ ਕਰਾ ਲੈਂਦੇ ਆ।
ਅੱਛਾ, ਮੈਂ ਦਾਦੀ ਕੋਲ ਹੋ ਕੇ ਆਉਣੀ।
ਛੇਤੀ ਆਇਓ, 2 ਮਿੰਟਾਂ 'ਚ ਆ ਜਾਓ, ਜਾਣਾ ਫਿਰ ਆਪਾਂ ਛੇਤੀ, ਨਾਲੇ ਰੋਟੀ ਰੂਟੀ ਪੈਕ ਕਰਾ ਲਿਓ। ਯਾਰ ਇਹਨੂੰ ਮੈਂ ਕੀ ਕਵਾਂ, ਮੈਨੂੰ ਤੇ ਆਪ ਨਹੀਂ ਪਤਾ ਮੈਂ ਕਿਹੜੇ ਹਿਸਾਬ ਨਾਲ ਇਹਨੂੰ ਲੈਣ ਆ ਗਿਆ। ਪਤਾ ਨਹੀਂ ਕਿਉਂ ਮੇਰੇ ਨਾ ਦਿਲ ਜਿਹੇ ਨੂੰ ਚੰਗੀ ਲੱਗਣ ਲੱਗ ਪਈ ਐ, ਪਰ ਇਹਨੂੰ ਕਿੱਦਾਂ ਦੱਸਾਂ ਹੁਣ ਮੈਂ?